ਤੁਹਾਡਾ ਆਸ਼ੀਰਵਾਦ ਲੈਣ ਲਈ ਆਇਆ, ਤੁਹਾਡੇ ਤੋਂ ਵੋਟ ਮੰਗਣ ਲਈ ਆਇਆ, ਤੁਹਾਡੇ ਤੋਂ ਸਪੋਰਟ ਮੰਗਣ ਵਾਸਤੇ ਆਇਆ, ਕਿਉਂਕਿ ਕਾਂਗਰਸ ਪਾਰਟੀ ਨੇ ਬੜੇ ਲੰਮੇ ਅਰਸੇ ਬਾਅਦ, ਸਤਾਈ ਸਾਲਾਂ ਬਾਅਦ ਇੱਕ ਲੋਕਲ ਤੇ ਇੱਕ ਵਰਕਰ ਨੂੰ ਟਿਕਟ ਦੇ ਕੇ ਨਿਵਾਜਿਆ। ਤੇ ਮੈਂ ਚਾਹੁੰਦਾ ਜਿੰਨੇ ਵੀ ਇੱਥੇ ਤੁਸੀਂ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਹੋ, ਜਿੰਨੇ ਵੀ ਇੱਥੇ ਕਾਂਗਰਸ ਪਾਰਟੀ ਦੇ ਨੂੰ ਦੇ ਆਗੂ ਜਾਂ ਵਰਕਰ ਨੇ, ਮੇਰੀ ਇੱਛਾ ਹੈ, ਮੈਂ ਚਾਹੁੰਦਾ ਤੁਸੀਂ ਸਾਰੇ ਮੇਰੀ ਮੁਹਿੰਮ ਨੂੰ ਤੁਸੀਂ ਖੁਦ ਅੱਗੇ ਲੱਗ ਕੇ ਮੇਰੀ ਮੁਹਿੰਮ ਦੀ ਅਗਵਾਈ ਕਰੋ। ਜਿਸ ਤਰ੍ਹਾਂ ਦਾ ਜੋਸ਼ ਤੁਹਾਡਾ ਮੈਂ ਦੇਖ ਰਿਹਾ ਪਿਛਲੇ ਟਾਈਮ ਲੰਬੇ ਜਦੋਂ ਤੋਂ ਇਲੈਕਸ਼ਨ ਚੱਲ ਰਹੀ ਆ, ਜਿਸ ਤਰ੍ਹਾਂ ਤੁਹਾਡਾ ਅੱਜ ਦਾ ਜੋਸ਼ ਤੇ ਇਕੱਠ ਹੈ, ਜੇ ਤੁਹਾਡਾ ਆਉਣ ਵਾਲੇ ਚਾਰ ਪੰਜ ਦਿਨ ਇਸੇ ਤਰ੍ਹਾਂ ਆਸ਼ੀਰਵਾਦ, ਸਹਿਯੋਗ ਤੇ ਜੋਸ਼ ਬਣਾ ਰਿਹਾ, ਤਾਂ ਅਸੀਂ ਇਹ ਸੀਟ ਪਾਰਟੀ ਨੂੰ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਪਾਰਟੀ ਝੋਲੀ ਵਿੱਚ ਪਾਵਾਂਗੇ। ਤੇ ਵੀ ਜੇਕਰ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ, ਇੱਥੋਂ ਦੇ ਲੋਕਾਂ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਤਾਂ ਤੁਹਾਨੂੰ ਕਦੇ ਮਾਯੂਸ ਨਹੀਂ ਹੋਣਾ ਪਊਗਾ, ਤੁਹਾਨੂੰ ਕਦੇ ਪਛਤਾਉਣਾ ਨਹੀਂ ਪਊਗਾ ਵੀ ਅਸੀਂ ਆਪਣਾ ਨੁਮਾਇੰਦਾ ਗਲਤ ਚੁਣ ਲਿਆ, ਜਿਵੇਂ ਤੁਸੀਂ ਅੱਜ ਪਛਤਾ ਰਹੇ ਹੋ। ਜਿਨ੍ਹਾਂ ਨੂੰ ਤੁਸੀਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਵੋਟ ਦੀ ਲੀਡ ਨਾਲ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਭੇਜਿਆ ਬਾਨਵੇਂ ਜਾਣਿਆਂ ਨੂੰ, ਤੇ ਅੱਜ ਜਿਹੜਾ ਪੰਜਾਬ ਦਾ ਹਰ ਵਰਗ ਹੈ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਨੌਜਵਾਨ ਨੇ, ਚਾਹੇ ਉਹ ਸਾਡੀਆਂ ਭੈਣਾਂ ਬੈਠੀਆਂ ਮਹਿਲਾਵਾਂ ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਇਆ ਸੀ, ਚਾਹੇ ਉਹ ਸਾਡੇ ਮੁਲਾਜ਼ਮ ਭਰਾ ਨੇ, ਤੇ ਜਿਹੜਾ ਹਰ ਵਰਗ ਹੈ ਜਿਹੜਾ ਇਹਨਾਂ ਦੀ ਵਾਅਦਾ ਖਿਲਾਫੀ ਤੋਂ ਜਿਹੜਾ ਮਾਯੂਸ ਹੈ, ਉਹ ਸੋਚ ਰਿਹਾ ਹੈ ਅਸੀਂ ਕਹੋ ਜਿਹੜੇ ਆਪਣੇ ਨੁਮਾਇੰਦੇ ਗਲਤ ਚੁਣ ਲਏ, ਅਸੀਂ ਪੰਜਾਬ ਦੀ ਬਾਗਡੋਰ ਗਲਤ ਹੱਥਾਂ ਦੇ ਵਿੱਚ ਦਿੱਤੀ। ਤਾਂ ਮੈਂ ਤੁਹਾਨੂੰ ਭਰੋਸਾ ਦਿਵਾਉਣਾ, ਜੇਕਰ ਤੁਹਾਡੇ ਪੁੱਤ ਨੂੰ, ਤੁਹਾਡੇ ਭਰਾ ਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ, ਤੁਹਾਨੂੰ ਕਦੇ ਇਸ ਤਰ੍ਹਾਂ ਦਾ ਪਛਤਾਵਾ ਨਹੀਂ ਹੋਣ ਦਊਂਗਾ। ਮੈਂ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਦੁੱਖ ਸੁੱਖ ਦਾ ਸਾਥੀ ਬਣ ਕੇ ਜੋ ਵੀ ਤੁਹਾਡੀਆਂ ਸਮੱਸਿਆਵਾਂ ਹੋਣਗੀਆਂ, ਮੈਂ ਆਪਣੇ ਸੀਨੀਅਰ ਲੀਡਰ ਕੋਸ਼ਿਸ਼ ਕਰੂੰਗਾ ਔਰ ਤੁਹਾਡੀ ਇਮਾਨਦਾਰੀ ਨਾਲ ਮੈਂ ਤੁਹਾਡੀ ਸੇਵਾ ਕਰੂੰਗਾ। ਔਰ ਤੁਹਾਨੂੰ ਇੱਕ ਮੈਂ ਹੋਰ ਬੇਨਤੀ ਕਰਨ ਲੱਗਿਆ, ਅੱਜ ਚਾਰ ਦਿਨ ਰਹਿ ਗਏ, ਬਾਕੀ ਰਹਿ ਗਏ, ਤੇ ਜਿਸ ਤਰ੍ਹਾਂ ਤੁਸੀਂ ਜੋਸ਼ ਬਣਾ ਕੇ ਰੱਖਿਆ ਹੈ, ਚਾਹੇ ਤੁਹਾਡੇ ਬਹੁਤ ਜ਼ਿਆਦਾ ਰੁਝੇਵੇਂ ਨੇ, ਤਾਂ ਉਹਨਾਂ ਰੁਝੇਵੇਂ ਨੂੰ ਹੁਣ ਚਾਰ ਦਿਨ ਲਈ ਛੱਡ ਦਿਓ। ਚਾਹੇ ਜੇ ਝੋਨਾ ਤੁਹਾਡਾ ਜਿੱਥੇ ਪੱਚੀ ਦਿਨ ਦਾ ਮੰਡੀਆਂ 'ਚ ਪਿਆ, ਤਾਂ ਚਾਰ ਦਿਨ ਹੋਰ ਪਿਆ ਰਹਿਣ ਦਿਓ। ਜੇ ਬਿਜਾਈ ਚਾਰ ਦਿਨ ਲੇਟ ਹੋ ਗਈ, ਤਾਂ ਚਾਰ ਦਿਨ ਲਈ ਹੋਰ ਰੋਕ ਲਓ। ਤਾਂ ਇਹ ਚਾਰ ਦਿਨ ਤੁਸੀਂ ਮੇਰੇ ਲਈ ਕੱਢੋ, ਮੈਂ ਪੂਰੀ ਜ਼ਿੰਦਗੀ ਤੁਹਾਡਾ ਅਹਿਸਾਨਮੰਦ ਰਹੂੰਗਾ ਔਰ ਤੁਹਾਨੂੰ ਮੇਰਾ ਕਰਕੇ ਕਦੇ ਮਾਯੂਸ ਨਹੀਂ ਹੋਣਾ ਪਊਗਾ। ਜੋ ਤੁਸੀਂ ਮੇਰੇ ਤੇ ਭਰੋਸਾ ਕਰ ਰਹੇ ਹੋ, ਮੈਂ ਉਸ ਭਰੋਸੇ ਨੂੰ ਕਦੇ ਵੀ ਟੁੱਟਣ ਨਹੀਂ ਦਊਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੱਲਾਂ ਤੁਹਾਡੇ ਨਾਲ ਮੈਂ ਹੋਰ ਵੀ ਕਰਨੀਆਂ ਸੀ, ਪਰ ਪ੍ਰਧਾਨ ਜੀ ਦਾ ਮੈਂ ਧੰਨਵਾਦੀ ਹਾਂ, ਇਹ ਖੁਦ ਇਲੈਕਸ਼ਨ ਲੜ ਰਿਹਾ ਗਿੱਦੜਬਾਹੇ ਤੋਂ, ਫਿਰ ਵੀ ਇਹ ਮੈਨੂੰ ਆਪਣਾ ਆਸ਼ੀਰਵਾਦ, ਆਪਣਾ ਸਹਿਯੋਗ ਦੇਣ ਵਾਸਤੇ ਇੱਥੇ ਪਹੁੰਚੇ ਨੇ ਤੇ ਇਹਨਾਂ ਨੇ ਗਿੱਦੜਬਾਹੇ ਪ੍ਰੋਗਰਾਮ ਇਹਨਾਂ ਜਲਦੀ ਜਾਣਾ, ਤਾਂ ਕਰਕੇ ਮੈਂ ਤੁਹਾਡੇ ਨਾਲ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ, ਉਹ ਆ ਕੇ ਤੁਹਾਡੇ ਤੇ ਆਪਣੇ ਵਿਚਾਰ ਪੇਸ਼ ਕਰਨ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ ਮੇਰੀ ਬੇਨਤੀ ਆ ਵੀ ਥੋੜਾ ਸਾਰੇ ਸਾਈਡ ਤੇ ਹੋ ਜਾਓ, ਪ੍ਰਧਾਨ ਜੀ ਨੇ ਬੋਲਣਾ। ਜੋ ਬੰਦੇ ਇੱਥੇ ਇਹਨੂੰ ਸੁਣਨ ਵਾਸਤੇ ਉਹਨਾਂ ਨੂੰ।